ਮਾਤਾ ਚਿੰਤਪੁਰਨੀ ਦੇ ਦਰਬਾਰ ਵਿਖੇ ਲੱਗ ਰਹੇ ਸਾਵਣ ਅਸ਼ਟਮੀ ਮੇਲੇ ਦੇ ਮੌਕੇ ਤੇ ਜੈ ਮਾਤਾ ਚਿੰਤਪੂਰਨੀ ਸੇਵਕ ਸਭਾ ਵੱਲੋਂ ਚੇਅਰਮੈਨ ਰਾਜਨ ਮਹਿਤਾ, ਪ੍ਰਧਾਨ ਹਰਦੇਵ ਸਿੰਘ ਅਤੇ ਕੈਸ਼ੀਅਰ ਦੀਪਕ ਰਾਮਪਾਲ ਦੀ ਅਗਵਾਈ ਹੇਠ ਵੱਖ-ਵੱਖ ਤਰ੍ਹਾਂ ਦੇ ਪਕਵਾਨਾਂ ਦਾ ਲੰਗਰ ਲਗਾਇਆ ਗਿਆ। ਇਸ ਤੋਂ ਪਹਿਲਾਂ ਸਭਾ ਵੱਲੋਂ ਮਾਤਾ ਚਿੰਤਪੂਰਨੀ ਦੀ ਪੂਜਾ ਕੀਤੀ ਗਈ ਅਤੇ ਸ਼ਰਧਾਲੂਆਂ ਨੇ ਮਾਤਾ ਜੀ ਦਾ ਗੁਣਗਾਨ ਕੀਤਾ। ਇਸ ਮੌਕੇ ਤੇ ਚੇਅਰਮੈਨ ਰਾਜਨ ਮਹਿਤਾ ਨੇ ਕਿਹਾ ਕਿ ਮਾਤਾ ਚਿੰਤਪੂਰਨੀ ਦੇ ਦਰਬਾਰ ਤੇ ਲੱਗਣ ਵਾਲੇ ਸਾਵਣ ਅਸ਼ਟਮੀ ਮੇਲੇ ਪੰਜਾਬੀਆਂ ਲਈ ਕਿਸੇ ਤਿਉਹਾਰ ਤੋਂ ਘੱਟ ਨਹੀਂ। ਲੋਕ ਇਸ ਨੂੰ ਬਹੁਤ ਸ਼ਰਧਾ ਨਾਲ ਮਨਾਉਂਦੇ ਹਨ। ਸਾਨੂੰ ਆਪਣੀ ਇਮਾਨਦਾਰੀ ਦੀ ਕਮਾਈ ਵਿੱਚੋਂ ਦਸਵੰਧ ਕੱਢ ਕੇ ਧਾਰਮਿਕ ਕੰਮਾਂ ਵਿੱਚ ਯੋਗਦਾਨ ਪਾਉਣਾ ਚਾਹੀਦਾ ਹੈ। ਅੰਤ ਵਿੱਚ ਮਾਤਾ ਚਿੰਤਪੂਰਨੀ ਸੇਵਕ ਸਭਾ ਵੱਲੋਂ ਆਏ ਹੋਏ ਮੁੱਖ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਗਿਆ।
ਕਸ਼ਮੀਰ ਸਿੰਘ, ਸਰਪੰਚ ਪਿੰਡ ਮਾਕੋਵਾਲ। ਅੱਜ ਜਿਹੜਾ ਭੰਡਾਰਾ ਮਹਾਮਾਈ ਦਾ, ਚਿੰਤਾਪੁਰਨੀ ਦਾ, ਅੱਜ ਵੇਖੋ ਇਹ ਮਹਿਤਾ ਪਰਿਵਾਰ ਹੈ ਜਿਹੜਾ, ਇਹ ਮਾਕੋਵਾਲ ਦੀ ਆਨ ਤੇ ਸ਼ਾਨ ਸੀ, ਕਿਉਂਕਿ ਇਹਨਾਂ ਦਾ ਇੱਕ ਸਾਰਾ ਹੀ ਮਤਲਬ ਮਹੱਲਾ ਸਾਡਾ ਜਿਹੜਾ ਸਾਰਾ ਹੀ ਇਹਨਾਂ ਦਾ ਮਹਿਤਿਆਂ ਦਾ ਸੀ। ਇਹਨਾਂ ਦੀ ਐਡੀ ਵਧੀਆ ਛਵੀ ਸੀ ਉੱਥੇ, ਮਤਲਬ ਸਰਪੰਚ ਵੀ ਬਣਦੇ ਰਹੇ ਆਏ ਉੱਥੇ, ਬਹੁਤ ਤਗੜੇ ਮੋਹਤਬਰ ਹੁੰਦੇ ਸੀ। ਕੋਈ ਇਹਨਾਂ ਨੇ ਕਦੀ ਕਿਸੇ ਨੂੰ ਕੁਸਕਣ ਨਹੀਂ ਉੱਥੇ ਦਿੱਤਾ। ਉੱਦਾਂ ਹੀ ਇਹਨਾਂ ਨੇ ਦੂਸਰਾ ਮਾਕੋਵਾਲ ਇੱਥੇ ਅੰਮ੍ਰਿਤਸਰ ਬਣਾ ਲਿਆ, ਜਿਹੜਾ ਕਿ ਅੱਜ ਅਸੀਂ ਦੇਖਿਆ ਵੀ ਜਿਹੜੀ ਇਹਨਾਂ ਦੀ ਇੰਨੀ ਸਿੱਖੀ ਸੇਵਕੀ ਆ, ਕਿਉਂਕਿ ਇਹ ਅਫਸਰ ਬਣ ਗਏ ਨੇ, ਕੋਈ ਪੁਲਿਸ ਅਫਸਰ ਨੇ, ਕੋਈ ਕਿਤੇ ਆ, ਕੋਈ ਕਿਤੇ ਆ। ਅੱਜ ਬਹੁਤ ਵੇਖ ਕੇ ਖੁਸ਼ੀ ਹੋਈ ਆ ਤੇ ਮੈਂ ਮਹਾਮਾਈ ਚਿੰਤਪੁਰਨੀ ਇਹੋ ਹੀ ਅਰਦਾਸ ਕਰਦਾ ਉਹਨਾਂ ਅਗਾੜੀ ਕਿ ਇਸ ਪਰਿਵਾਰ ਤੇ ਮਿਹਰਾਂ ਭਰਿਆ ਹੱਥ ਰੱਖ ਤੇ ਜਿਸ ਤਰ੍ਹਾਂ ਇਹ ਭੰਡਾਰਾ ਚੱਲਦਾ ਸਦਾ ਵਾਸਤੇ ਚੱਲਦਾ ਹੀ ਰਹੇ।
ਜੈ ਮਾਤਾ ਦੀ। ਪਹਿਲੋਂ ਤੇ ਮੈਂ ਸਾਰੀ ਰਾਜਨ ਭਾਈ ਦੀ ਟੀਮ ਨੂੰ ਵਧਾਈ ਦਾ ਪਾਤਰ ਨੇ, ਵਧਾਈ ਦਿੰਦਾ। ਫਿਰ ਮਾਤਾ ਜੀ ਦੇ, ਚਿੰਤਪੁਰਨੀ ਮਾਤਾ ਜੀ ਦੇ ਮੇਲੇ ਦੀਆਂ ਸਾਰੀ ਸੰਗਤ ਨੂੰ ਵਧਾਈਆਂ। ਵੇਖੋ, ਰਾਜਨ ਭਾਈ ਸਾਡੇ ਬਹੁਤ ਮਿਹਨਤੀ ਬੰਦੇ ਆ। ਵੇਖੋ, ਇਹ ਹਰ ਸ਼ਨੀਵਾਰ, ਆਖਰੀ ਸ਼ਨੀਵਾਰ ਤਿੰਨ ਬੱਸਾਂ ਖੜਦੇ ਨੇ। ਪਹਿਲੋਂ ਇੱਕ ਹੀ, ਹੁਣ ਮਾਤਾ ਰਾਣੀ ਨੇ ਤਿੰਨ ਬੱਸਾਂ ਕਰਤੀਆਂ ਵਾ। ਚਲੋ, ਮਾਤਾ ਰਾਣੀ ਇਹਨਾਂ ਨੂੰ ਇੰਨਾ ਬਲ ਬਖਸ਼ੇ ਵੀ ਇਹ ਸਾਰੇ ਛੇਹਰਟੇ ਨੂੰ ਆਪਣੇ ਨਾਲ ਜੋੜਨ, ਸਾਰਾ ਛੇਹਰਟਾ ਹੀ ਇਹਨਾਂ ਦੇ ਨਾਲ ਜੁੜੇ ਤੇ ਮਾਤਾ ਚਿੰਤਪੁਰਨੀ ਦੇ ਦਰਸ਼ਨ ਇਹ ਹਰ ਵਾਰੀ ਕਰਾਉਂਦੇ ਆ ਤੇ ਕਰਾਉਂਦੇ ਰਹਿਣ। ਜੈ ਮਾਤਾ ਦੀ।
ਮੈਂ ਕੈਪਟਨ ਜਸਪਾਲ ਸਿੰਘ ਆਫ ਛੇਹਰਟਾ ਦਾ ਰਹਿਣ ਵਾਲਾ ਹਾਂ। ਮੈਂ ਮਹਿਤਾ ਸਾਹਿਬ ਦੇ ਨਜ਼ਦੀਕ ਹੀ ਰਹਿੰਦਾ ਹਾਂ।
ਇਹ ਬਹੁਤ ਵੱਡਾ ਉਪਰਾਲਾ ਆ ਜੋ ਮਹਿਤਾ ਪਰਿਵਾਰ ਕਰ ਰਿਹਾ ਆ। ਇਹ ਹਰ ਸਾਲ 3 ਸਾਲ ਤੋਂ ਜੇ ਲੰਗਰ ਭੰਡਾਰਾ ਲਾਇਆ ਜਾ ਰਿਹਾ। ਇਸ ਤੋਂ ਇਲਾਵਾ ਬੜੀ ਇਹਨਾਂ ਦੀ ਵੱਡੀ ਦੇਣ ਆ, ਜਿਹੜੇ ਹਰ ਮਹੀਨੇ ਦੇ last Sunday, last Saturday ਇਹ ਮਾਤਾ ਚਿੰਤਪੁਰਨੀ ਬੱਸਾਂ ਲੈ ਕੇ ਜਾਂਦੀ ਹੈ। ਇਹ ਵੱਡਾ ਉਪਰਾਲਾ ਆ, ਇੱਕ ਸ਼ਲਾਘਾਯੋਗ ਆ, ਇਹ ਵਧਾਈ ਦੇ ਪਾਤਰ ਆ। ਸਾਰੀ ਟੀਮ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਹਾਂ।
ਜੈਕਾਰਾ ਮਾਂ ਚਿੰਤਪੁਰਨੀ ਦਾ। ਮੈਂ ਰਾਜਨ ਮਹਿਤਾ, ਚੇਅਰਮੈਨ ਮਾਂ ਚਿੰਤਪੁਰਨੀ ਸੇਵਕ ਸਭਾ ਤੋਂ ਆਏ ਹੋਏ ਸਾਰੇ ਮੈਂ ਆਪਣੇ ਵੀਰਾਂ ਦਾ ਤੇ ਸੱਜਣ ਪਤਵੰਤਿਆਂ ਦਾ ਦਿਲੋਂ ਧੰਨਵਾਦ ਕਰਦਾ ਤੇ ਮਾਂ ਚਿੰਤਪੁਰਨੀ ਦੇ ਮੇਲੇ ਦੀ ਸਮੂਹ ਸੰਗਤ ਨੂੰ ਬਹੁਤ ਬਹੁਤ ਵਧਾਈ ਹੋਵੇ। ਅਸੀਂ ਜਿਹੜਾ ਇਹ ਉਪਰਾਲਾ ਕੀਤਾ ਹੈ ਮਾਂ ਚਿੰਤਪੁਰਨੀ ਦੇ ਮੇਲੇ ਉੱਤੇ, ਸਾਡਾ ਇਹ ਦਿਲ ਦਾ ਇੱਕ ਅਰਮਾਨ ਆ ਵੀ ਇੱਥੇ ਦੇ ਲੰਗਰ ਲਗਾਇਆ ਜਾਵੇ ਤੇ ਨਾਲ ਜਾ ਕੇ ਉੱਥੇ ਮਾਤਾ ਚਿੰਤਪੁਰਨੀ ਦੇ ਵੀ ਲੰਗਰ ਲਗਾਇਆ ਜਾਵੇ, ਕਿਉਂਕਿ ਉਹ ਦਰ ਆ ਜਿਸ ਦਰ ਦੇ ਉੱਤੋਂ ਕੋਈ ਵੀ ਅੱਜ ਤੱਕ ਉਹ ਖਾਲੀ ਨਹੀਂ ਮੁੜਿਆ ਤੇ ਹਰ ਇੱਕ ਦੀ ਝੋਲੀ ਭਰਦੀ ਆ। ਬਸ ਇੰਨਾ ਹੀ ਮੈਂ ਕਹਿਣਾ ਚਾਹੁੰਦਾ। ਤੇ ਮਹੀਨੇ ਦੇ ਲਾਸਟ ਸ਼ਨੀਵਾਰ ਮਾਂ ਚਿੰਤਪੁਰਨੀ ਸੇਵਕ ਸਭਾ ਹਰ ਸ਼ਨੀਵਾਰ ਮਾਤਾ ਜੀ ਦੇ ਦਰਸ਼ਨਾਂ ਵਾਸਤੇ ਬੱਸਾਂ ਲੈ ਕੇ ਜਾਂਦੀ ਆ ਤੇ ਸਾਲ 'ਚ ਇੱਕ ਵਾਰੀ ਮਾਂ ਵੈਸ਼ਨੋ ਦੇਵੀ ਜਾਂਦੀ ਆ। ਜੈ ਮਾਤਾ ਦੀ।
ਲੱਗਦਾ ਕਿ ਤੁਸੀਂ ਪਹਿਲੇ ਇੱਕ ਵਾਰੀ ਬੱਸ ਖੜਦੇ ਸੀ, ਹੁਣ ਚਾਰ ਪੰਜ।
ਮੇਨ ਮਕਸਦ ਇਹ ਆ ਵੀ ਆਪਣੇ ਬੱਚਿਆਂ ਨੂੰ ਆਪਣੇ ਸਨਾਤਨ ਧਰਮ ਨਾਲ ਜੋੜ ਕੇ ਰੱਖਣਾ ਤੇ ਸਾਡਾ ਇਹੋ ਹੀ ਉਪਰਾਲਾ ਆ ਵੀ ਸਾਡੇ ਬੱਚੇ ਆਪਣੇ ਧਰਮ ਨਾਲ ਜੁੜੇ ਰਹਿਣ ਤੇ ਆਪਣੇ ਗੁਰੂ ਧਾਮਾਂ ਦੇ ਉੱਤੇ ਨਾਲ ਜਾਂਦੇ ਰਹਿਣ। ਤੀਸਰਾ ਲੰਗਰ ਆ ਮਾਤਾ ਜੀ ਦਾ ਤੇ ਮਾਤਾ ਜੀ ਇਸੇ ਤਰ੍ਹਾਂ ਹੀ ਮਾਂ ਚਿੰਤਪੁਰਨੀ ਸੇਵਕ ਸਭਾ ਪਰਿਵਾਰ ਨੂੰ ਉਤਸ਼ਾਹ ਦਿੰਦੀ ਰਹੇ, ਤੰਦਰੁਸਤੀ ਬਖਸ਼ਦੀ ਰਹੇ ਤੇ ਇਹ ਲੰਗਰ ਇਦਾਂ ਹੀ ਚੱਲਦੇ ਰਹਿਣ।
ਮੈਂ ਤਰਨਵੀਰ ਕੈਂਡੀ, ਵਾਰਡ ਨੰਬਰ 63 67 ਦਾ ਸੇਵਾਦਾਰ। ਮੇਰੇ ਭਰਾ ਵੈਸ਼ਨੋ ਸੇਵਕ ਸਭਾ ਵੱਲੋਂ ਪਹਿਲਾਂ ਚਿੰਤਪੁਰਨੀ, ਸੌਰੀ ਜੀ, ਚਿੰਤਪੁਰਨੀ ਸੇਵਕ ਸਭਾ ਵੱਲੋਂ ਥੋੜ੍ਹੇ ਦਿਨ ਪਹਿਲਾਂ ਮੇਰੇ ਵੀਰਾਂ ਨੇ 3 ਬੱਸਾਂ ਵੈਸ਼ਨੋ ਦੇਵੀ ਲੈ ਕੇ ਗਏ ਸੀ ਤੇ ਅੱਜ ਮੇਰੇ ਵੀਰਾਂ ਨੇ ਚਿੰਤਪੁਰਨੀ ਮਾਤਾ ਦੇ ਮੇਲੇ ਤੇ ਇੱਥੇ ਅੱਜ ਲੰਗਰ ਵੇਖੋ ਕਿੱਡਾ ਭਰਪੂਰ ਲੰਗਰ ਚੱਲ ਰਿਹਾ ਏ। ਤੇ ਜਿਹੜਾ ਮਾਤਾ ਰਾਣੀ ਦਾ ਲੰਗਰ ਆ ਸਾਡੇ ਸ਼ਹਿਰ ਦੇ ਅੱਜ ਨੁੱਕਰ ਨੁੱਕਰ ਹਰ ਇੱਕ ਬਾਜ਼ਾਰ, ਹਰ ਇੱਕ ਵਾਰਡ ਦੇ ਵਿੱਚ ਚੱਲਣ ਦਾ। ਤੇ ਮੈਂ ਮਾਤਾ ਰਾਣੀ ਅੱਗੇ ਅਰਦਾਸ ਕਰਦਾ ਤੇ ਮੇਰੇ ਭਰਾਵਾਂ ਉੱਤੇ ਤਾਂ ਫੁੱਲ ਕਿਰਪਾ ਰੱਖੇ ਕਿ ਮੇਰੇ ਵੀਰ ਹਰ ਸਾਲ ਇਦਾਂ ਹੀ ਹੁੰਮ ਹੁਮਾ ਕੇ ਹਰ ਜਗ੍ਹਾ ਤਗੜੇ ਤੋਂ ਤਗੜਾ ਲੰਗਰ ਲਾਏ। ਜੈ ਮਾਤਾ ਦੀ ਜੀ।
को हार्दिक शुभकामना हो। ये हमारे चिंतपूर्णी सेवक सभा की ओर से और माँ आरती देवा जी के आशीर्वाद से ये भंडारा हमारे प्रधान राजन मेहता जी द्वारा, पूरी उनकी टीम के द्वारा, साध संगत छियाटा के सहयोग के द्वारा लगाया जा रहा है विशाल भंडारा। आप सभी को बहुत बहुत शुभकामना हो।
ਮਾਤਾ ਆਰਤੀ ਦੇਵਾ ਜੀ ਦੇ ਆਸ਼ੀਰਵਾਦ ਦੇ ਨਾਲ ਅੱਜ ਵਿਸ਼ਾਲ ਤੀਸਰਾ ਭੰਡਾਰਾ ਕਰਵਾਇਆ ਜਾ ਰਿਹਾ ਵਾ। ਜਿੱਦਾਂ ਕਿ ਸਾਡੇ ਸਰਪੰਚ ਸਾਹਿਬ ਨੇ ਜ਼ਿਕਰ ਕੀਤਾ ਵਾ ਕਿ ਮਹਿਤਾ ਪਰਿਵਾਰ ਇਸ ਛੇਹਰਟੇ ਦੇ ਵਿੱਚ ਵੀ ਬੜੀ ਵੱਡੀ ਤਾਦਾਦ ਦੇ ਵਿੱਚ ਇਕੱਠੇ ਮਹਿਤਾ ਪਰਿਵਾਰ ਇੱਥੇ ਰਹਿ ਰਿਹਾ ਵਾ, ਜਿਨ੍ਹਾਂ ਵੱਲੋਂ ਮਾਤਾ ਚਿੰਤਪੁਰਨੀ ਦੇ ਦਰਸ਼ਨਾਂ ਦੇ ਲਈ ਹਰ ਮਹੀਨੇ ਅਖੀਰਲੇ ਸ਼ਨੀਵਾਰ ਬੱਸ ਦੀ ਸੇਵਾ ਵੀ ਕੀਤੀ ਜਾਂਦੀ ਆ ਤੇ 2, 3, 4 ਤੱਕ ਹੁਣ ਤੇ 5 ਤੱਕ ਗਿਣਤੀ ਹੋ ਗਈ ਆ ਕਿ ਜਿਹੜੀ ਹਰ ਮਹੀਨੇ ਬੱਸਾਂ ਦਰਸ਼ਨਾਂ ਲਈ ਸੰਗਤ ਜਾਂਦੀ ਆ। ਤੇ ਮੈਂ ਇਸੇ ਤਰ੍ਹਾਂ ਸਾਰਿਆਂ ਨੂੰ, ਟੀਮ ਨੂੰ, ਸਾਰੀ ਜਿੰਨੇ ਮੈਂਬਰ ਆ ਮਾਤਾ ਚਿੰਤ ਸੇਵਕ ਸਭਾ ਜਿਹੜੀ ਇਹਨਾਂ ਦੀ, ਸਾਰਿਆਂ ਨੂੰ ਵਧਾਈ ਦਿੰਦਾ ਵਾਂ ਕਿ ਜਿਹੜੇ ਇੰਨਾ ਸਫਲ ਪ੍ਰੋਗਰਾਮ ਹਰ ਮਹੀਨੇ ਕਰਵਾਉਂਦੇ ਆ, ਹਰ ਸਾਲ ਇਹ ਭੰਡਾਰਾ ਕਰਵਾਉਂਦੇ ਆ ਤੇ ਅੱਗੇ ਵੀ ਇਸੇ ਤਰ੍ਹਾਂ ਇਹ ਭੰਡਾਰਾ ਚੱਲਦਾ ਰਹੇ ਤੇ ਮਾਤਾ ਇਹਨਾਂ ਸਾਰਿਆਂ ਤੇ ਆਸ਼ੀਰਵਾਦ ਬਣਾਈ ਰੱਖੇ। ਧੰਨਵਾਦ ਜੀ।